ਅੱਜ ਚਾਈਨਾ ਦੀ ਇੱਕ ਐਸੀ ਕਹਾਣੀ ਤੁਹਾਨੂੰ ਸੁਣਾਉਂਦੇ ਆ ਜਿਹਦੇ ਤੋਂ ਤੁਹਾਨੂੰ ਇਹ ਚੀਜ਼ ਦਾ ਯਕੀਨ ਹੋ ਜੂ ਕਿ ਪ੍ਰਮਾਤਮਾ ਨੇ ਨਾ ਕੋਈ ਵੀ ਚੀਜ਼ ਬਿਨਾਂ ਮਤਲਬ ਤੋਂ ਨਹੀਂ ਬਣਾਈ। ਰੇਤੇ ਦਾ ਇੱਕ ਕਣ ਵੀ ਜਿਹੜਾ ਆਪਾਂ ਨੂੰ ਚਮਕਦਾ ਦਿਸਦਾ, ਉਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਗੁਣ ਰੱਖਦਾ ਤੇ ਉਹ ਇੱਕ ਕਣ ਦੇ ਹੋਣ ਦੇ ਪਿੱਛੇ ਕਈ ਕਾਰਨ ਹੋ ਸਕਦੇ ਨੇ, ਸਾਨੂੰ ਨਹੀਂ ਪਤਾ, ਉਹ ਇੱਕ ਅਲੱਗ ਚੀਜ਼ ਆ। ਇੱਕ ਸਮਾਂ ਆਇਆ ਜਦੋਂ ਚਾਈਨਾ ਦੇ ਇੱਕ ਬੰਦੇ ਨੇ ਹਿਸਾਬ ਕਿਤਾਬ ਲਾਇਆ ਵੀ ਜਿਹੜੀ ਚਿੜੀ ਆ ਉਹ ਇੱਕ ਸਾਲ ਦੇ ਵਿੱਚ ਚਾਰ ਕਿੱਲੋ ਦਾਣੇ ਚੁਗ ਜਾਂਦੀ ਆ, ਵੀ ਜੇ ਆਪਾਂ ਚਿੜੀਆਂ ਨੂੰ ਮਾਰ ਦਈਏ ਤਾਂ ਕਿੰਨੇ ਦਾਣੇ ਬਚ ਜਾਣਗੇ। ਇਹ ਉਹ ਬੰਦਾ, ਇਹਦਾ ਨਾਮ ਹੈਗਾ ਮਾਓ ਜ਼ੀਦੋਂਗ। ਤੇ ਇਹਨਾਂ ਨੇ ਜਦੋਂ ਹਿਸਾਬ ਕਿਤਾਬ ਲਾਇਆ ਤਾਂ ਇਹਨਾਂ ਨੇ ਸੋਚਿਆ ਵੀ ਆਪਾਂ ਲੋਕਾਂ ਨੂੰ ਕਹਿੰਦੇ ਆ ਵੀ ਜਿਹੜੀਆਂ ਚਿੜੀਆਂ ਨੇ ਆਪਾਂ ਇਹਨਾਂ ਨੂੰ ਮਾਰ ਦੇਣਾ। ਇਹਨਾਂ ਨੇ ਫਿਰ ਚਿੜੀਆਂ ਦੇ ਨਾਲ ਨਾਲ ਚਿੜੀ, ਚੂਹਾ, ਆਪਣੇ ਮੱਖੀ ਤੇ ਇੱਕ ਜਿਹਨੂੰ ਆਪਾਂ ਜਹਾਜ਼ ਕਹਿ ਦਿੰਦੇ ਹਾਂ, ਉਹ ਡਰਾਈ ਫਲੈਗਨ ਹੁੰਦਾ ਜਿਹੜਾ, ਇਹ ਚਾਰ ਚੀਜ਼ਾਂ ਨੂੰ ਮਾਰਨ ਵਾਸਤੇ ਇਹਨਾਂ ਨੇ ਐਲਾਨ ਕਰਤਾ ਚਾਈਨਾ ਦੇ ਵਿੱਚ ਤੇ ਲੋਕ ਵੀ ਟੁੱਟ ਕੇ ਇਹਨਾਂ ਚੀਜ਼ਾਂ ਦੇ ਮਗਰ ਪੈ ਗਏ। ਪਰ ਸਭ ਤੋਂ ਵੱਧ ਨੁਕਸਾਨ ਕੀਤਾ ਇਹਨਾਂ ਨੇ ਚਿੜੀਆਂ ਦਾ। ਲੋਕਾਂ ਨੇ ਗਲੇਲਾਂ ਦੇ ਨਾਲ, ਗੋਲੀਆਂ ਦੇ ਨਾਲ ਚਿੜੀਆਂ ਨੂੰ ਮਾਰਨਾ ਸ਼ੁਰੂ ਕਰਤਾ। ਇੱਥੋਂ ਤੱਕ ਕਿ ਉਹ ਚਿੜੀਆਂ ਨੂੰ ਇੰਨਾ ਤੰਗ ਕਰਦੇ ਸੀ, ਖੜਕਾ ਕਰ ਕਰਕੇ ਚਿੜੀਆਂ ਨੂੰ ਉਡਾ ਦੇਣਾ, ਥੱਲੇ ਬੈਠਣ ਨਾ ਦੇਣਾ ਤੇ ਉਹ ਵਿਚਾਰੀਆਂ ਨੇ ਥੱਕ ਥੱਕ ਕੇ ਜਦੋਂ ਡਿੱਗਣਾ ਤੇ ਇਹਨਾਂ ਨੇ ਮਾਰ ਦੇਣਾ। ਮਾਰ ਮਾਰ ਕੇ ਇਹਨਾਂ ਨੇ ਟਰੱਕਾਂ ਦੇ ਟਰੱਕ ਭਰ ਲਏ, ਵੱਡੇ ਵੱਡੇ ਢੇਰ ਲਾਤੇ ਤੇ ਬੜੇ ਖੁਸ਼ ਹੋਏ। ਇਹਨਾਂ ਨੂੰ ਲੱਗਿਆ ਵੀ ਪਤਾ ਨਹੀਂ ਅਸੀਂ ਕੀ ਮੱਲ ਮਾਰ ਲਈ। ਪਰ ਆਪਾਂ ਅਕਸਰ ਹੀ ਇਹ ਗੱਲ ਕਰੀਦੀ ਆ ਕਿ ਵਾਹਿਗੁਰੂ ਕੋਈ ਵੀ ਚੀਜ਼ ਬਿਨਾਂ ਕਾਰਨ ਤੋਂ ਨਹੀਂ ਬਣਾਉਂਦਾ। ਕਣ ਕਣ ਦੇ ਵਿੱਚ ਪ੍ਰਮਾਤਮਾ ਆਪ ਵਾਸ ਕਰਦਾ। ਸੋ ਪ੍ਰਕਿਰਤੀ ਦੇ ਨਾਲ, ਪਰਮਾਤਮਾ ਦੇ ਨਾਲ ਜਦੋਂ ਜਦੋਂ ਵੀ ਇਨਸਾਨ ਨੇ ਟੱਕਰ ਲਈ ਆ ਤਾਂ ਮੂਧੇ ਮੂੰਹ ਡਿੱਗਿਆ। ਇਹੀ ਕੰਮ ਚਾਈਨਾ ਦੇ ਨਾਲ ਹੋਇਆ ਤੇ ਚਾਈਨਾ ਦੇ ਵਿੱਚ ਚਿੜੀਆਂ ਮਾਰ ਕੇ ਇਹਨਾਂ ਨੇ ਦੁਨੀਆ ਦੀ ਸਭ ਤੋਂ ਵੱਡੀ ਮਹਾਮਾਰੀ ਆ ਜਿਹੜੀ ਉਹ ਸ਼ੁਰੂ ਕਰ ਲਈ ਤੇ ਚਾਰ ਕਰੋੜ ਬੰਦਾ ਭੁੱਖ ਦੇ ਨਾਲ ਮਰ ਗਿਆ। ਉਹਦਾ ਕਾਰਨ ਸੀਗਾ ਜਦੋਂ ਇਹਨਾਂ ਨੇ ਚਿੜੀਆਂ ਨੂੰ ਮਾਰਤਾ ਤਾਂ ਜਿਹੜੇ ਟਿੱਡੇ ਹੁੰਦੇ ਆ, ਹੋਰ ਜਿਹੜੇ ਛੋਟੇ-ਮੋਟੇ ਜੀਵ ਜੰਤੂ ਜਿਨ੍ਹਾਂ ਨੂੰ ਚਿੜੀਆਂ ਖਾਂਦੀਆਂ ਸੀਗੀਆਂ, ਉਹਨਾਂ ਦੇ ਵਿੱਚ ਵਾਧਾ ਹੋ ਗਿਆ ਤੇ ਉਹਨਾਂ ਦੇ ਵਿੱਚ ਐਸਾ ਵਾਧਾ ਹੋਇਆ ਵੀ ਜਿੰਨੀ ਵੀ ਫਸਲ ਸੀਗੀ ਇਹਨਾਂ ਦੀ ਉਹ ਤਬਾਹ ਹੋ ਗਈ ਤੇ ਫਸਲ ਤਬਾਹ ਹੋਣ ਦੇ ਨਾਲ ਚਾਈਨਾ ਦਾ ਬੇੜਾ ਗਰਕ ਹੋਣਾ ਸ਼ੁਰੂ ਹੋਇਆ। ਚਾਈਨਾ ਦੇ ਲੋਕਾਂ ਨੇ ਭੁੱਖਮਰੀ ਦੇ ਨਾਲ ਮਰਨਾ ਸ਼ੁਰੂ ਕਰਤਾ। ਚਾਰ ਕਰੋੜ ਬੰਦਾ ਭੁੱਖ ਦੇ ਨਾਲ ਮਰ ਗਿਆ। ਜਦੋਂ ਆਪਾਂ ਕਿਸੇ ਬੇਜ਼ਬਾਨ ਦੇ ਉੱਤੇ ਜ਼ੁਲਮ ਕਰਦੇ ਹਾਂ ਤਾਂ ਆਪਾਂ ਆਪਣਾ ਇੱਕ ਐਸਾ ਕਰਮ ਬੀਜ ਲੈਂਦੇ ਹਾਂ ਜਿਹਨੂੰ ਵੱਢਣਾ ਸਾਡੇ ਲਈ ਬੜਾ ਮੁਸ਼ਕਲ ਹੋ ਜਾਂਦਾ ਤੇ ਉਹੀ ਫਿਰ ਚਾਈਨਾ ਦੇ ਨਾਲ ਹੋਇਆ। ਤੇ ਜਦੋਂ ਫਿਰ ਚਾਈਨਾ ਨੇ ਦੇਖਿਆ ਵੀ ਬਾਜੀ ਉਲਟੀ ਪੈ ਗਈ ਤਾਂ ਫਿਰ ਚਾਈਨਾ ਨੇ ਰਸ਼ੀਆ ਤੋਂ ਦੁਬਾਰਾ ਇਹ ਚਿੜੀਆਂ ਮੰਗਾਈਆਂ, ਮੰਗਾ ਕੇ ਚਾਈਨਾ ਦੇ ਵਿੱਚ ਉਹਨਾਂ ਨੂੰ ਦੁਬਾਰਾ ਥਾਂ ਦਿੱਤੀ ਤੇ ਫਿਰ ਤੋਂ ਉਹ ਚਿੜੀਆਂ ਚਾਈਨਾ ਦੇ ਵਿੱਚ ਆਪਣੇ ਘਰ ਬਣਾ ਕੇ ਰਹਿਣ ਲੱਗੀਆਂ। ਤੇ ਫਿਰ ਜਾ ਕੇ ਇਹਨਾਂ ਟਿੱਡਿਆਂ ਦੇ ਉੱਤੇ, ਇਹਨਾਂ ਜੀਵ ਜੰਤੂਆਂ ਦੇ ਉੱਤੇ ਦੁਬਾਰਾ ਚਿੜੀਆਂ ਨੇ ਕਾਬੂ ਪਾਇਆ। ਸੋ ਕਹਿਣ ਦਾ ਮਤਲਬ, ਰੂਹੇ ਜ਼ਮੀਨ ਦੇ ਉੱਤੇ ਕੋਈ ਵੀ ਐਸੀ ਸ਼ੈ ਨਹੀਂ ਹੈਗੀ ਜਿਹੜੀ ਪਰਮਾਤਮਾ ਨੇ ਬਿਨਾਂ ਕਿਸੇ ਮਤਲਬ ਤੋਂ ਬਣਾਈ ਹੋਵੇ। ਸੋ ਇਸ ਕਰਕੇ ਹੀ ਆਪਾਂ ਕਹੀਦਾ ਕਿ ਪਰਮਾਤਮਾ ਦੀ ਬਣਾਈ ਹੋਈ ਹਰ ਇੱਕ ਸ਼ੈ ਦੇ ਨਾਲ ਪਿਆਰ ਕਰਿਆ ਕਰੋ। ਆਪਣੇ ਆਲੇ ਦੁਆਲੇ ਨੂੰ ਜਦੋਂ ਤੁਸੀਂ ਅਬਜ਼ਰਵ ਕਰੋਗੇ, ਦੇਖਣਾ ਸ਼ੁਰੂ ਕਰੋਗੇ ਨਾ, ਤਾਂ ਤੁਹਾਨੂੰ ਸਮਝ ਆਊਗੀ ਕਿ ਹਰ ਸ਼ੈ ਦੇ ਵਿੱਚ ਪਰਮਾਤਮਾ ਆਪ ਹੀ ਵਾਸ ਕਰਦਾ ਤੇ ਹਰ ਸ਼ੈ ਕਿਸੇ ਨਾ ਕਿਸੇ ਕਾਰਨ ਕਰਕੇ ਸਾਡੇ ਆਲੇ ਦੁਆਲੇ ਆ। ਕਿਉਂਕਿ ਸਾਨੂੰ ਨੌਲੇਜ ਨਹੀਂ ਹੁੰਦੀ, ਸਾਨੂੰ ਜਾਣਕਾਰੀ ਨਹੀਂ ਹੁੰਦੀ, ਇਸ ਚੱਕਰ ਦੇ ਵਿੱਚ ਅਸੀਂ ਇਹ ਚੀਜ਼ਾਂ ਤੋਂ ਵਾਂਝੇ ਰਹਿ ਜਾਂਦੇ ਹਾਂ, ਇਸ ਜਾਣਕਾਰੀ ਤੋਂ ਵਾਂਝੇ ਰਹਿ ਜਾਂਦੇ ਹਾਂ। ਖੈਰ, ਗੱਲ ਉੱਥੇ ਹੀ ਆ ਕਿ ਉਹ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ ਨੇ, ਉਹ ਬੜਾ ਮਹਾਨ ਆ। ਆਪਾਂ ਉੱਥੇ ਤੱਕ ਨਹੀਂ ਪਹੁੰਚ ਸਕਦੇ ਤੇ ਨਾ ਹੀ ਸਾਡੀ ਸੋਚ ਉੱਥੇ ਤੱਕ ਪਹੁੰਚ ਸਕਦੀ ਆ। ਤੁਸੀਂ ਆਪਣਾ ਭਰੋਸਾ ਕਾਇਮ ਕਰੋ, ਵਾਹਿਗੁਰੂ ਕਦੇ ਵੀ ਤੁਹਾਡੀ ਪਿੱਠ ਨਹੀਂ ਲੱਗਣ ਦਊਗਾ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਪਰਮਾਤਮਾ ਦੇ ਅੱਗੇ ਅਰਦਾਸ ਕਰੋ, ਉਹ ਅਰਦਾਸ ਸੁਣਦਾ ਵੀ ਆ ਤੇ ਜਿੱਥੇ ਤੁਹਾਨੂੰ ਲੋੜ ਆ ਉੱਥੇ ਉਹ ਪਹੁੰਚਦਾ ਵੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।